ਸਤਿ ਸ਼੍ਰੀ ਅਕਾਲ, SMZ News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਕਸ਼ਮੀਰ ਸਿੰਘ। ਹਾਜ਼ਰ ਹਾਂ ਤੁਹਾਡੇ ਸਾਹਮਣੇ ਪ੍ਰੋਗਰਾਮ ਲੈ ਕੇ ਰਾਜ ਜਾਂ ਸੇਵਾ, ਸਵਾਲ ਤਾਂ ਬਣਦਾ ਹੈ। ਗੱਲਬਾਤ ਕਰਾਂਗੇ ਏਸ਼ੀਆ ਦੀ ਸਭ ਤੋਂ ਮੰਡੀ ਖੰਨਾ ਮੰਡੀ ਵਿੱਚ ਮਜ਼ਦੂਰਾਂ ਦੀ ਹੜਤਾਲ ਨੂੰ ਲੈ ਕੇ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਵਿਰੋਧੀਆਂ ਨੂੰ ਖੁੱਲ੍ਹਾ ਚੈਲੰਜ ਨੂੰ ਲੈ ਕੇ ਔਰ ਭਾਰਤ ਅਤੇ ਕੈਨੇਡਾ ਦੇ ਮੁੱਦੇ ਦਰਮਿਆਨ ਚੀਨ ਦੀ ਵੱਡੀ ਅਪਡੇਟ ਨੂੰ ਲੈ ਕੇ। ਆਰਤੀ ਜੀ, ਏਸ਼ੀਆ ਦੀ ਮੰਡੀ ਵਿੱਚ ਝੋਨੇ ਦੀ ਢੋਆ ਢੁਆਈ ਸ਼ੁਰੂ ਹੋ ਗਈ ਹੈ, ਪਿਛਲੇ ਕਈ ਦਿਨਾਂ ਤੋਂ ਸ਼ੁਰੂ ਹੋ ਗਈ ਹੈ ਔਰ ਇਨ ਦੌਰਾਨ ਮਜ਼ਦੂਰਾਂ ਨੇ ਵੱਡੀ ਹੜਤਾਲ ਕੀਤੀ ਸੀ।
ਜੀ ਅ, ਕਸ਼ਮੀਰ ਜੀ, ਜਿਸ ਤਰ੍ਹਾਂ ਮਜ਼ਦੂਰਾਂ ਦੀ ਹੜਤਾਲ ਦੀ ਗੱਲ ਕਰ ਰਹੇ ਹਾਂ ਤਾਂ ਬਹੁਤ ਹੀ ਰਾਹਤ ਭਰੀ ਖਬਰ ਹੈ ਇਹ ਕਿ ਮਜ਼ਦੂਰਾਂ ਦੀ ਜਿਹੜੀ ਹੜਤਾਲ ਹੈ ਉਹ ਖਤਮ ਹੋ ਗਈ, ਕਿਉਂਕਿ ਸੱਤ ਤਰੀਕ ਨੂੰ ਹੜਤਾਲ ਕੀਤੀ ਸੀ। ਕਿਉਂਕਿ ਅਕਸਰ ਮਜ਼ਦੂਰਾਂ ਦੇ ਹੜਤਾਲ ਕਰਨ ਦਾ ਕਾਰਨ ਕੀ ਹੁੰਦਾ ਕਿ ਜੇਕਰ ਉਹਨਾਂ ਦੀ ਮਜ਼ਦੂਰੀ ਦੇ ਵਿੱਚ, ਤਨਖਾਹ ਦੇ ਵਿੱਚ ਜੇ ਵਾਧਾ ਹੀ ਨਾ ਹੋਵੇ ਤਾਂ ਫਿਰ ਉਹਨਾਂ ਨੂੰ ਮਜ਼ਦੂਰੀ ਕਰਨ ਦਾ ਵੀ ਕੀ ਫਾਇਦਾ ਜੇਕਰ ਉਹਨਾਂ ਦਾ ਘਰ ਨਾ ਪੂਰਾ ਹੋਵੇ।
ਜੀ।
ਹੁਣ ਉਹਨਾਂ ਦੀ ਹੜਤਾਲ ਖਤਮ ਹੋ ਚੁੱਕੀ ਹੈ, ਕਿਉਂਕਿ ਐਸਡੀਐਮ ਜਿਹੜੇ ਸਵਾਤੀ ਟਿਵਾਣਾ ਸੀਗੇ, ਉਹਨਾਂ ਨੇ ਆ ਕੇ ਭਰੋਸਾ ਦਿੱਤਾ ਕਿ ਉਹਨਾਂ ਦੀ ਤਨਖਾਹ ਦੇ ਵਿੱਚ ਹੁਣ ਵਾਧਾ ਕੀਤਾ ਜਾਵੇਗਾ। ਗਿਆਰਾਂ ਅਕਤੂਬਰ ਦੇ ਅ, ਤਰੀਕ ਨੂੰ ਜਿਹੜੀ ਹੈ ਇਹ ਫੈਸਲਾ ਲੈਣ ਦਾ ਜਿਹੜੀ ਤਰੀਕ ਰੱਖੀ ਗਈ ਹੈ ਤੇ ਉਹਨਾਂ ਦੀ ਤਨਖਾਹ 'ਚ ਵਾਧਾ ਵੀ ਕੀਤਾ ਜਾਵੇਗਾ, ਕਿਉਂਕਿ ਦੋ ਹਜ਼ਾਰ ਗਿਆਰਾਂ ਤੋਂ ਲੈ ਕੇ ਹੁਣ ਤੱਕ ਮਜ਼ਦੂਰਾਂ ਦੀ ਤਨਖਾਹ ਦੇ ਵਿੱਚ ਬਿਲਕੁਲ ਵਾਧਾ ਨਹੀਂ ਸੀ ਕੀਤਾ ਗਿਆ ਤੇ ਨਾ ਹੀ ਕਿਸੇ ਨੇ ਕੋਈ ਗੱਲ ਸੁਣੀ ਸੀ। ਕਿਉਂਕਿ ਮਜ਼ਦੂਰਾਂ ਨੂੰ ਦੇਖਿਆ ਜਾਵੇ ਤਾਂ ਸਾਨੂੰ ਕੋਈ ਵੀ ਕੰਮ ਹੋਵੇ, ਬਿਲਡਿੰਗਾਂ ਬਣਾਉਣੀਆਂ ਹੋਣ, ਖੇਤੀ ਕਰਾਉਣੀ ਹੋਵੇ ਜਾਂ ਕਿਸੇ ਵੀ ਤਰੀਕੇ ਦਾ ਕੰਮ ਹੋਵੇ, ਮਜ਼ਦੂਰਾਂ ਤੋਂ ਬਿਨਾਂ ਨਹੀਂ ਹੁੰਦਾ, ਕਿਉਂਕਿ ਸਭ ਤੋਂ ਪਹਿਲਾਂ ਮਜ਼ਦੂਰਾਂ ਨੂੰ ਹੀ, ਉਹਨਾਂ ਤੋਂ ਹੀ ਕੰਮ ਲੈਣਾ ਪੈਂਦਾ ਹੈ। ਤਾਂ ਜੇਕਰ ਮਜ਼ਦੂਰੀ ਸਹੀ ਤਰੀਕੇ ਨਾਲ ਨਹੀਂ ਮਿਲੇਗੀ ਤਾਂ ਮਜ਼ਦੂਰਾਂ ਨੂੰ ਵੀ ਕਿਤੇ ਨਾ ਕਿਤੇ ਦੁੱਖ ਹੋਵੇਗਾ। ਤੇ ਅੱਜ ਜੇਕਰ ਉਹਨਾਂ ਨੇ ਹੜਤਾਲ ਖਤਮ ਕੀਤੀ ਹੈ ਤਾਂ ਬੜੇ ਭਰੋਸੇ ਦੇ ਨਾਲ ਖਤਮ ਕੀਤੀ ਹੈ ਕਿ ਹੁਣ ਜਿਹੜੀ ਉਹਨਾਂ ਦੀ ਸੁਣੀ ਜਾਊਗੀ, ਹੁਣ ਉਹਨਾਂ ਦੀ ਮਜ਼ਦੂਰੀ ਦੇ ਵਿੱਚ ਵੀ ਵਾਧਾ ਕੀਤਾ ਜਾਵੇਗਾ।
ਅੱਛਾ, ਤੁਸੀਂ ਦੱਸਿਆ ਆਰਤੀ ਜੀ, ਦੋ ਹਜ਼ਾਰ ਗਿਆਰਾਂ ਤੋਂ ਬਾਅਦ ਮ- ਮਜ਼ਦੂਰੀ 'ਚ ਵਾਧਾ ਨਹੀਂ ਕੀਤਾ ਗਿਆ ਸੀ। ਬਹੁਤ ਵੱਡੀ ਗੱਲ ਆ, ਕਿਉਂਕਿ ਦੋ ਹਜ਼ਾਰ ਗਿਆਰਾਂ ਕੀ ਪਿਛਲੇ ਚਾਰ ਪੰਜ ਸਾਲਾਂ ਤੋਂ ਲਾ ਲਓ ਕਿ ਹਰ ਇੱਕ ਦੇ ਬੰਦੇ ਦੇ ਖਰਚੇ, ਪਰਿਵਾਰ ਦੇ ਖਰਚੇ ਦੁੱਗਣੇ ਹੋ ਗਏ ਤੇ ਮਜ਼ਦੂਰ ਕਿੰਨਾ ਸਰਵਾਈਵ ਕਰਦੇ ਹੋਣਗੇ?
ਜੀ। ਦੁੱਗਣੇ ਹੋ ਜਾਂਦੇ। ਬਿਲਕੁਲ, ਮਹਿੰਗਾਈ ਦਿਨ ਬ ਦਿਨ ਵੱਧ ਰਹੀ ਹੈ। ਮਹਿੰਗਾਈ ਜਦ ਵਧੇਗੀ ਤੇ ਖਰਚ ਅ, ਖਰਚੇ ਵਧਣਗੇ, ਲੇਕਿਨ ਇਨਕਮ ਦਾ ਸਾਧਨ ਜਦੋਂ ਨਹੀਂ ਵਧੇਗਾ ਤਾਂ ਖਰਚਾ ਕਿਸ ਤਰ੍ਹਾਂ ਉਹ ਕੰਟਰੋਲ ਕਰੇਗਾ?
ਹਾਂ, ਇਹੀ ਮੈਂ ਗੱਲ ਕਰਦਾ ਪਿਆ ਕਿ ਦੋ ਹਜ਼ਾਰ ਗਿਆਰਾਂ ਤੋਂ ਉਹਨਾਂ ਦੀ ਮਜ਼ਦੂਰੀ 'ਚ ਵਾਧਾ ਨਹੀਂ ਹੋਇਆ ਤੇ ਵੱਡੀ ਗੱਲ ਆ ਕਿ ਉਹ ਪਰਿਵਾਰ ਸਰਵਾਈਵ ਕਿੱਦਾਂ ਕਰਦਾ ਹੋਊਗਾ ਨਾ।
ਜੀ। ਬਿਲਕੁਲ, ਇਹ ਸੋਚਣ ਵਾਲੀ ਗੱਲ ਹੈ ਕਿ ਪਰਿਵਾਰ ਨੂੰ ਸਰਵਾਈਵ ਕਰਨਾ ਬਹੁਤ ਔਖਾ ਹੋ ਜਾਂਦਾ ਹੈ। ਤੇ ਹੁਣ ਸ਼ਾਇਦ ਮਜ਼ਦੂਰਾਂ ਨੂੰ ਬਹੁਤ ਅ, ਸੁੱਖ ਦਾ ਸਾਹ ਮਿਲਿਆ ਹੋਣਾ ਆ, ਜਿਹੜੇ ਅ, ਅਨਾਜ ਮੰਡੀ ਦੇ ਪ੍ਰਧਾਨ ਨੇ ਉਹਨਾਂ ਤੋਂ ਵੀ ਅ, ਸੁੱਖ ਦਾ ਸਾਹ ਮਿਲਿਆ ਹੋਣਾ ਕਿ ਹੁਣ ਜਿਹੜੀ ਮਜ਼ਦੂਰਾਂ ਦੀ ਵੀ ਸੁਣੀ ਜਾਏਗੀ ਤੇ ਉਹਨਾਂ ਦੀ ਤਨਖਾਹ 'ਚ ਵਾਧਾ ਹੋਏਗਾ।
ਅੱਛਾ, ਤੇ ਗੱਲਬਾਤ ਕਰ ਲੈਂਦੇ ਆ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦਿੱਲੀ ਦੀ ਕਿਚ ਕਿਚ ਮਨਾਉਣ ਲਈ ਅ, ਰਾਜਾ ਵੜਿੰਗ ਔਰ ਭਾਜਪਾ ਪ੍ਰਧਾਨ ਸੁਨੀਲ ਜਾਖੜ ਨੂੰ ਖੁੱਲ੍ਹਾ ਚੈਲੰਜ ਕਰਤਾ ਹੈ।
ਜੀ, ਦੇਖੀਏ, Punjab ਮੁੱਖ ਮੰਤਰੀ ਦੀ ਗੱਲ ਕਰ ਲੈਂਦੇ ਹਾਂ ਕਿ ਸਰਕਾਰ ਦੀ ਗੱਲ ਕਰਦੇ ਹਾਂ ਤਾਂ ਸਰਕਾਰ ਹ- ਪ- ਸੂਬੇ ਦੇ ਹਰ ਮਸਲੇ ਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰਦੀ ਹੈ, ਫਿਰ ਉਹ ਚਾਹੇ ਮੁੱਦਾ ਕੋਈ ਵੀ ਹੋਵੇ, ਜਨਤਾ ਦੇ ਹੱਕ ਦੀ ਕੋਈ ਵੀ ਗੱਲ ਹੋਵੇ। ਲੇਕਿਨ ਇਸ ਵਾਰ ਹਲੇ ਡੇਢ ਕੁ ਸਾਲ ਹੋਏ ਆ ਆਪ ਸਰਕਾਰ ਨੂੰ ਸੱਤਾ ਦੇ ਵਿੱਚ ਆਏ ਨੇ। ਆਪਣੇ ਇਹਨਾਂ ਡੇਢ ਸਾਲਾਂ ਦੇ ਵਿੱਚ ਸਰਕਾਰ ਨੇ ਪੂਰੀ ਕੋਸ਼ਿਸ਼ ਕੀਤੀ ਹੈ ਕਿ ਸੂਬੇ ਨੂੰ ਅ, ਚੰਗੀ ਅ, ਕੀ ਕਹਿੰਦੇ ਇੱਕ ਉਹਨਾਂ ਦੀ ਜਿਹੜੀ ਅ, ਰੂਪ ਨਿਖਾਰ ਹੈਗਾ ਉਹ ਬਦਲਿਆ ਜਾ ਸਕੇ ਸੂਬੇ ਦਾ।
ਡੇਢ ਸਾਲ, ਜੀ।
ਲੇਕਿਨ ਜਿਸ ਤਰੀਕੇ ਦੇ ਨਾਲ ਸੱਤਾ ਦੇ ਵਿੱਚ ਆਂਦੇ ਹੀ ਇਹ ਸਰਕਾਰ ਜਿਹੜੀ ਆਪ ਸਰਕਾਰ ਘਿਰ ਗਈ ਹੈ ਸਵਾਲਾਂ ਦੇ ਵਿੱਚ, ਹਨਾ, ਗੈਂਗਸਟਰਾਂ ਕਰਕੇ ਘਿਰ ਗਈ, ਨਸ਼ਾ ਲਗਾਤਾਰ ਵੱਧ ਗਿਆ, ਦਿਨ ਬ ਦਿਨ ਜਿਹੜੀ ਗੁੰਡਾਗਰਦੀ ਉਹ ਸਾਰੀ ਵੱਧਦੀ ਰਹੀ ਹੈ, ਗੈਰ ਕਾਨੂੰਨੀ ਕੰਮ ਹੁੰਦੇ ਰਹੇ, ਬਿਲਕੁਲ ਬਹੁਤ ਜ਼ਿਆਦਾ।
ਸਿੱਧੂ ਮੂਸੇਵਾਲੇ ਦੀ ਖਬਰ ਨੂੰ ਲੈ ਕੇ ਕਾਫੀ ਚਰਚਾ 'ਚ ਰਹੇ ਆ ਨਾ।
ਤੇ ਹੁਣ ਜਿਹੜਾ ਆ ਉਹਨਾਂ ਨੇ, ਕਿਉਂਕਿ ਪਾਰਟੀਆਂ ਲਗਾਤਾਰ ਤੰਜ ਕੱਸਦੀ ਰਹੀ ਕਿ ਜਦੋਂ ਦੀ ਆਪ ਸਰਕਾਰ ਸੱਤਾ ਦੇ ਵਿੱਚ ਆਈ ਹੈ ਸੰਭਾਲ ਨਹੀਂ ਪਾ ਰਹੀ ਹੈ ਸੂਬੇ ਨੂੰ, ਕਾਨੂੰਨੀ ਵਿਵਸਥਾ ਨੂੰ ਨਹੀਂ ਸੰਭਾਲ ਪਾ ਰਹੀ ਹੈ, ਤੇ ਹੁਣ ਉਹਨਾਂ ਦਾ ਜਵਾਬ ਦੇਣ ਲਈ ਭਗਵੰਤ ਮਾਨ ਨੇ ਸਿੱਧਾ ਸਿੱਧਾ ਜਿਹੜਾ ਉਹ ਚੈਲੰਜ ਕੀਤਾ ਹੈ ਕਿ ਕਿਚਕਿਚ ਨਾ ਕਰੋ, ਸਿੱਧਾ ਮੇਰੇ ਨਾਲ ਲਾਈਵ ਬਹਿਸ ਕਰੋ, ਫਿਰ ਮੈਂ ਦੱਸਾਂ ਕਿ ਕਿਹੜੀ ਸਰਕਾਰ ਨੇ ਕਦੋਂ ਕੀ ਕੀਤਾ ਹੈ।
ਅੱਛਾ, ਤੇ ਕੀ ਹੋ ਸਕਦਾ ਵੀ ਕਿਹੜੀ ਤਰੀਕ? ਇੱਕ ਨਵੰਬਰ ਨੂੰ ਮੇਰੇ ਖਿਆਲ ਉਹਨਾਂ ਨੇ ਕਿਹਾ ਕਿ ਮੇਰੇ ਨਾਲ ਤੁਸੀਂ ਲਾਈਵ ਆ ਕੇ ਗੱਲਬਾਤ ਕਰ ਸਕਦੇ ਹੋ ਔਰ ਕਿਸੇ ਵੀ ਮੁੱਦੇ ਤੇ, ਕਈ ਮੁੱਦੇ ਵੀ ਦੱਸੇ ਮੇਰੇ ਖਿਆਲ ਉਹਨਾਂ ਨੇ ਵੀ ਕਿਸੇ ਵੀ ਮੁੱਦੇ ਤੇ ਆ ਕੇ ਗੱਲਬਾਤ ਕਰ ਸਕਦੇ ਨੇ।
ਜੀ
ਕੀ ਉਮੀਦ ਕਰਦੇ ਹੋ ਕਿ ਇਹ ਮੈਮ ਬਹਿਸ ਹੋਊਗੀ? ਸੁਨੀਲ ਜਾਖੜ ਜੀ, ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ ਆਉਣਗੇ?
ਦੇਖੋ ਜੀ, ਜੇਕਰ ਤਾਂ ਆਂਦੇ ਨੇ ਜਿਹੜੀ ਵੀ ਵਿਰੋਧੀ ਪਾਰਟੀਆਂ ਨੇ, ਜੇ ਤਾਂ ਭਗਵੰਤ ਮਾਨ ਦੇ ਚੈਲੰਜ ਨੂੰ ਸਵੀਕਾਰ ਕਰ ਲੈਂਦੇ ਨੇ, ਠੀਕ ਹੈ, ਫਿਰ ਤਾਂ ਬਹੁਤ ਹੌਸਲੇ ਵਾਲੀ ਗੱਲ ਹੈਗੀ ਕਿ ਹਰ ਪਾਰਟੀ ਸੱਚ ਦਾ ਸਾਹਮਣਾ ਕਰਨ ਲਈ ਆਈ ਹੈ, ਆਪਣੀ ਆਪਣੀ ਇਮਾਨਦਾਰੀ ਦੇ ਨਾਲ ਆਣਗੇ ਤੇ ਦੱਸਣਗੇ ਕਿ ਮੈਂ ਕਿਸ ਤਰੀਕੇ ਦੇ ਨਾਲ ਸੂਬੇ ਦੇ ਵਿੱਚ ਕਿਹੜੇ ਕੰਮ ਨੂੰ ਸੁਚਾਰੂ ਰੂਪ ਦਿੱਤਾ ਸੀਗਾ। ਲੇਕਿਨ ਲੱਗਦਾ ਨਹੀਂ ਹੈ ਕਿ ਕੋਈ ਵੀ ਪਾਰਟੀ ਆਏਗੀ, ਕਿਉਂਕਿ ਹਰ ਪਾਰਟੀ ਨੂੰ ਆਪਣੇ ਨੁਮਾਇੰਦਿਆਂ ਦਾ, ਆਪਣੇ ਕੰਮਾਂ ਦਾ ਪਤਾ ਹੁੰਦਾ ਹੈ ਕਿ ਉਹਨਾਂ ਨੇ ਪਾਰਟੀ ਦੇ ਵਿੱਚ ਰਹਿੰਦੇ ਹੋਏ, ਸੱਤਾ ਦੇ ਵਿੱਚ ਰਹਿੰਦੇ ਹੋਏ ਸੱਤਾ ਨੂੰ ਕਿੰਨੇ ਕੁ ਵਧੀਆ ਤਰੀਕੇ ਦੇ ਨਾਲ ਚਲਾਇਆ ਵਾ, ਜਨਤਾ ਦੇ ਹੱਕ ਦੀ ਕਿੰਨੀ ਕੁ ਗੱਲ ਕੀਤੀ ਹੈ, ਕਿੰਨੀ ਕੁ ਨਹੀਂ ਕੀਤੀ ਹੈ। ਕਿਉਂਕਿ ਜਿਹੜੀ ਪਾਰਟੀਆਂ ਨੇ ਉਹ ਹਮੇਸ਼ਾ ਹੀ ਉਹਨਾਂ ਨੂੰ ਸਿਰਫ ਆਪਣੀ ਕੁਰਸੀ ਤੱਕ ਦਾ ਮਤਲਬ ਹੁੰਦਾ ਹੈ, ਕਦੇ ਵੀ ਜਨਤਾ ਦੇ ਉਹ ਸੱਕੇ ਨਹੀਂ ਹੋ ਸਕੇ ਨੇ। ਉਹਨਾਂ ਨੂੰ ਸਿਰਫ ਆਪਣੀ ਕੁਰਸੀ ਹੁੰਦੀ ਹੈ। ਜੇਕਰ ਅੱਜ ਉਹਨਾਂ ਨੂੰ ਇਸ ਪਾਰਟੀ ਦੇ ਵਿੱਚ ਕੁਰਸੀ ਦੇ ਮੁਤਾਬਿਕ ਜੇ ਸੁਵਿਧਾਵਾਂ ਨਹੀਂ ਮਿਲੀਆਂ ਤਾਂ ਉਹ ਦੂਜੀ ਪਾਰਟੀ ਦੇ ਵਿੱਚ ਛਾਲ ਮਾਰ ਕੇ ਚਲਾ ਜਾਂਦਾ ਹੈ।
ਮੇਰੇ ਖਿਆਲ Punjab ਦੇ ਵਿੱਚ ਆਰਤੀ ਜੀ ਜ਼ਿਆਦਾਤਰ ਕਾਂਗਰਸ ਰਹੇ ਨੇ, ਅਕਾਲੀ ਰਹੇ ਨੇ, ਮੈਂ ਕਿਹਾ ਭਾਜਪਾ ਵੀ ਰਹੀ ਆ, ਅਕਾਲੀ ਦੇ ਨਾਲ ਗੱਠਜੋੜ ਰਿਹਾ ਜਦੋਂ ਵੀ ਦੋ ਹਜ਼ਾਰ ਸਤਾਰਾਂ ਤੋਂ ਦੋ ਹਜ਼ਾਰ ਸੱਤ ਸੌਰੀ ਸੱਤ ਤੋਂ ਲੈ ਕੇ ਇਹਨਾਂ ਦਾ ਗੱਠਜੋੜ ਰਿਹਾ, ਗੱਠਜੋੜ ਤੋਂ ਬਾਅਦ ਰਿਹਾ ਵਾ।
ਜੀ ਜੀ ਜੀ
ਅਤੇ ਕਾਂਗਰਸ ਨੂੰ ਤਾਂ ਖੁਦ ਪਤਾ ਹੀ ਹੋਊਗਾ ਕਿਉਂਕਿ ਮੁੱਖ ਸਾਬਕਾ ਮੁੱਖ ਮੰਤਰੀ ਕੈਪਟਨ ਕੈਪਟਨ ਨੂੰ ਤਾਂ ਸਹੁੰ ਖਾ ਕੇ, ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ ਕਿ ਅਸੀਂ ਨਸ਼ਾ ਖਤਮ ਕਰਾਂਗੇ।
ਬਿਲਕੁਲ। ਦੇਖੋ, ਜਦੋਂ ਕੈਪਟਨ ਸਰਕਾਰ ਸੀਗੀ ਤਾਂ ਉਦੋਂ ਉਹਨਾਂ ਨੇ ਕਾਂਗਰਸ ਨੂੰ ਆਪਣੇ ਇਸ ਤਰ੍ਹਾਂ ਸੀਨੇ ਨਾਲ ਲਾ ਕੇ ਰੱਖਿਆ ਸੀਗਾ ਕਿ ਕਾਂਗਰਸ ਜਿਹੜੀ ਹੈ ਉਹਨਾਂ ਦੀ ਜਿੰਦ ਜਾਨ ਹੈਗੀ, ਉਹ ਕਦੇ ਵੀ ਕਾਂਗਰਸ ਦੇ ਖਿਲਾਫ ਨਹੀਂ ਜਾਣਗੇ। ਲੇਕਿਨ ਹੋਇਆ ਕੀ ਹੈ, ਸੱਤਾ ਦੀ ਭੁੱਖ ਜਿਹੜੀ ਸੀਗੀ ਉਹ ਨਜ਼ਰ ਆਈ, ਉਹਨਾਂ ਨੇ ਕਾਂਗਰਸ ਛੱਡ ਕੇ ਆਪਣੀ ਸਰਕਾਰ ਬਣਾਉਣ ਦੀ ਸੋਚੀ।
ਜੀ।
ਠੀਕ ਹੈ, ਉਹਨਾਂ ਦੀ ਆਪਣੀ ਸਰਕਾਰ ਨਹੀਂ ਚੱਲੀ, ਲੇਕਿਨ ਅੱਜ ਭਾਜਪਾ ਦੇ ਵਿੱਚ ਵੀ ਉਹ ਇਸੇ ਉਮੀਦ ਦੇ ਨਾਲ ਕਿ ਉਹਨਾਂ ਨੂੰ ਕਿਤੇ ਮੁੱਖ ਮੰਤਰੀ ਦੀ, ਐਮਪੀ ਦੀ ਜਾਂ ਗਵਰਨਰ ਦੀ ਜਿਹੜੀ ਹੈ ਸੀਟ ਕਿਤੇ ਨਾ ਕਿਤੇ ਮਿਲੂਗੀ, ਜਿਸ ਉਮੀਦ ਦੇ ਵਿੱਚ ਉਹਨਾਂ ਨੇ ਪਾਰਟੀ ਚੇਂਜ ਕਰ ਲਈ ਹੈ।
ਹਾਂ,
ਤੇ ਇਹੀ ਦੇਖਿਆ ਜਾ ਰਿਹਾ ਕਿ ਜਦੋਂ ਤੱਕ ਸਾਨੂੰ ਆਪਣੇ ਫਾਇਦੇ ਦੀ ਕੋਈ ਚੀਜ਼ ਨਹੀਂ ਮਿਲਦੀ ਹੈ, ਜੇ ਇੱਥੇ ਨਹੀਂ ਮਿਲੀ ਤਾਂ ਦੂਜੀ ਪਾਰਟੀ ਨੂੰ ਜੁਆਇਨ ਕਰ ਲੈਂਦਾ ਹੈ, ਜਨਤਾ ਦੇ ਭਲੇ ਤਾਂ ਕੋਈ ਗੱਲ ਹੀ ਨਹੀਂ ਕਰਦਾ। ਹੁਣ ਜੇਕਰ ਜੇ ਕੋਈ ਬਹਿਸ ਲਈ ਆਂਦਾ ਆ ਤਾਂ ਸਿਆਸੀ ਸਮੀਕਰਨ ਚੇਂਜ ਹੋ ਜਾਣਗੇ, ਬਹੁਤ ਸਾਰੇ ਖੁਲਾਸੇ ਹੋਣਗੇ ਜਿਹਦੇ ਕਰਕੇ ਸਿਆਸੀ ਸਮੀਕਰਨ ਜਿਹੜੇ ਉਹ ਹਿੱਲ ਜੁਲ ਜਾਣਗੇ। ਜੇ ਤਾਂ ਇਮਾਨਦਾਰੀ ਨਾਲ ਗੱਲਬਾਤ ਕੀਤੀ ਜਾਵੇਗੀ ਤਾਂ ਹੋ ਸਕਦਾ ਕਿ ਸਿਚੁਏਸ਼ਨ ਹੋਰ ਕ੍ਰਿਟੀਕਲ ਹੋ ਜਾਵੇ। ਪੁਰਾਣੀ ਸਰਕਾਰਾਂ ਨੇ ਕੀ ਕੀਤਾ ਆ, ਹਿਸਾਬ ਕਿਤਾਬ ਹਰ ਇੱਕ ਚੀਜ਼ ਦਾ ਨਿਕਲੇਗਾ ਕਿ ਹੁਣ ਦੀ ਸਰਕਾਰ ਕੀ ਕਰ ਰਹੀ ਹੈ, ਪਿਛਲੀ ਸਰਕਾਰਾਂ ਨੇ ਕੀ ਕੀਤਾ ਹੈ। ਲੇਕਿਨ ਜੇਕਰ ਬਹਿਸ ਹੁੰਦੀ ਹੈ, ਹਾਲਾਤ ਹੋਰ ਜ਼ਿਆਦਾ ਸਟਰੋਂਗ ਹੋ ਜਾਣਗੇ। ਇਹਦੀ ਇਨਵੈਸਟੀਗੇਸ਼ਨ ਬਾਰੀਕੀ ਦੇ ਨਾਲ ਹੋਣੀ ਚਾਹੀਦੀ ਹੈ ਕਿ ਕਿੱਥੇ ਕਿਹੜੀ ਸਰਕਾਰ ਸਹੀ ਤਰੀਕੇ ਨਾਲ ਕੰਮ ਕਰ ਰਹੀ ਹੈ, ਫਿਰ ਸਵਾਲ ਜਵਾਬ ਹੋਣ।
ਮੇਰੇ ਖਿਆਲ ਹਾਂ ਮੇਰੇ ਖਿਆਲ ਪਿਛਲੇ ਕਿਤੇ ਇਤਿਹਾਸ ਵਿੱਚ ਇਹ ਹੋਇਆ ਤਾਂ ਹੈ ਨਹੀਂ ਗਾ ਕਿ ਕਿਸੇ ਨੇ ਕਿਸੇ ਨੂੰ ਚੈਲੰਜ ਕੀਤਾ ਹੋਵੇ ਅਤੇ ਚੈਲੰਜ ਐਕਸੈਪਟ ਕਰਕੇ ਮੰਤਰੀਆਂ ਦੀ ਬਹਿਸ ਹੋਈ ਹੋਵੇ।
ਤੇ ਕੈਪਟਨ ਮੁੱਖ ਮੰਤਰੀ ਅਮਰਿੰਦਰ ਸਿੰਘ ਦੀ ਤੁਸੀਂ ਸਾਬਕਾ ਮੰਤਰੀ ਦੀ ਗੱਲਬਾਤ ਕੀਤੀ ਆ ਕਿ ਕੁਰਸੀ ਦੇ ਲਾਲਚ ਨਾਲ ਬੰਦਾ ਕਿਤੇ ਵੀ ਸਟੈਪ ਅੱਗੇ ਕਰ ਜਾਂਦਾ ਵਾ। ਮੇਰੇ ਖਿਆਲ ਇਹਨਾਂ ਨੂੰ ਕੁਰਸੀ ਦਾ ਹੀ ਲਾਲਚ ਹੈ।
ਬਿਲਕੁਲ, ਸੱਤਾ ਦੇ ਵਿੱਚ ਹੈ ਕੀ ਹੈ? ਸੱਤਾ ਸਿਰਫ ਕੁਰਸੀ ਦਾ ਹੀ ਲਾਲਚ ਹੁੰਦਾ ਹੈ। ਜੇਕਰ ਉਹਨਾਂ ਨੂੰ ਆਪਣੀ ਕੁਰਸੀਆਂ ਦਾ ਲਾਲਚ ਨਾ ਹੋਵੇ ਤਾਂ ਇਮਾਨਦਾਰੀ ਨਾਲ ਜਨਤਾ ਦੇ ਹੱਕਾਂ ਦੀ ਗੱਲ ਕਰਨ।
ਆਰਤੀ ਜੀ, ਇਲੈਕਸ਼ਨ ਤੋਂ ਪਹਿਲਾਂ ਅਸੀਂ ਵੋਟਾਂ ਲਈ ਘਰ ਘਰ ਜਾਂਦੇ ਹਾਂ, ਹੱਥ ਜੋੜਦੇ ਹਾਂ, ਹਰ ਤਰ੍ਹਾਂ ਦਾ ਉਪਰਾਲਾ ਕਰਦੇ ਹਾਂ ਅਤੇ ਇੱਥੋਂ ਤੱਕ ਸਹੁੰ ਵੀ ਖਾਣੀ ਪੈ ਜਾਂਦੀ ਤਾਂ ਸਹੁੰ ਖਾਂਦੇ ਹਾਂ ਕਿ ਅਸੀਂ ਤੁਹਾਡਾ ਹਰ ਤਰ੍ਹਾਂ ਦਾ ਕੰਮ ਕਰਾਂਗੇ।
ਜੀ ਬਿਲਕੁਲ, ਦੇਖੋ, ਜਿੰਨੇ ਵੀ ਸਰਕਾਰੀ ਨੇਤਾ ਆਉਂਦੇ ਨੇ, ਹਮੇਸ਼ਾ ਚੋਣਾਂ ਤੋਂ ਪਹਿਲਾਂ ਹਰ ਇੱਕ ਦੇ ਘਰ ਘਰ ਜਾ ਕੇ ਹੱਥ ਜੋੜ ਕੇ ਵੋਟਾਂ ਲੈਣ ਵਾਸਤੇ ਕਹਿੰਦੇ ਕਿ ਤੁਹਾਨੂੰ ਸਹੂਲਤ ਦੇਵਾਂਗੇ, ਤੁਹਾਨੂੰ ਬਹੁਤ ਕੁਝ ਦੇਵਾਂਗੇ। ਆਂਦੇ ਹੀ ਆਪ ਸਰਕਾਰ ਨੇ ਕਿੰਨੇ ਸਾਰੇ ਪ੍ਰੋਮਿਸਸ ਕੀਤੇ, ਵਾਅਦੇ ਕੀਤੇ, ਤੁਹਾਨੂੰ ਦੋ ਦੋ ਹਜ਼ਾਰ ਰੁਪਏ ਵੀ ਮਹਿਲਾਵਾਂ ਦੇ ਕਹਿ ਦਿੱਤਾ ਹੈ, ਕਲੀਨਿਕਾਂ ਬਣਾਵਾਂਗੇ, ਬਹੁਤ ਸਾਰੀ ਚੀਜ਼ਾਂ ਕਰ ਵੀ ਰਹੀ ਹੈ, ਲੇਕਿਨ ਕਈ ਵਾਅਦੇ ਜਿਹੜੇ ਕੀਤੇ ਉਹ ਹਜੇ ਤੱਕ ਪੂਰੇ ਨਹੀਂ ਹੋਏ। ਡੇਢ ਸਾਲ ਹੋ ਗਿਆ ਉਹਨਾਂ ਨੂੰ, ਲੇਕਿਨ ਇਹ ਹੁੰਦੇ ਕਦੋਂ ਤੱਕ ਹੈ? ਜਦੋਂ ਤੱਕ ਚੋਣਾਂ ਹੁੰਦੀਆਂ ਨੇ। ਆ ਚੋਣਾਂ ਦੋ ਹਜ਼ਾਰ ਚੌਵੀ ਦੀਆਂ ਆਉਣ ਵਾਲੀਆਂ ਲੋਕ ਸਭਾ ਚੋਣਾਂ, ਨੇਤਾਵਾਂ ਦਾ ਉਹੀ ਰੂਪ ਫੇਰ ਤੋਂ ਹੈ, ਫਿਰ ਹੱਥ ਜੋੜਨਗੇ ਅੱਗੇ, ਲੇਕਿਨ ਉਸ ਤੋਂ ਬਾਅਦ ਫਿਰ ਨਜ਼ਰ ਨਹੀਂ ਆਣਗੇ, ਗਾਇਬ ਹੋ ਜਾਣਗੇ।
ਆਰਤੀ ਜੀ, ਵੋਟਰ ਮੇਰੇ ਖਿਆਲ ਅੱਜ ਕੱਲ੍ਹ ਦੇ ਕਾਫੀ ਜਨਤਾ ਪੜ੍ਹ ਲਿਖ ਗਈ ਆ, ਕਾਫੀ ਪੜ੍ਹੇ ਲਿਖੇ ਨੇ ਔਰ ਸਿਆਣੇ ਨੇ, ਔਰ ਅਸੀਂ ਦਰਸ਼ਕਾਂ ਨੂੰ ਵੀ ਕਹਿੰਦੇ ਹਾਂ ਕਿ ਇਹ ਮੰਤਰੀਆਂ ਨੂੰ ਜਾਂ ਇਹਨਾਂ ਦੇ ਲਾਲਚ ਦੇ ਵਿੱਚ ਨਾ ਆ ਕੇ ਵੋਟਾਂ ਦਿਓ, ਕਿਉਂਕਿ ਇਹਨਾਂ ਨੇ ਪਹਿਲਾਂ ਆਉਣ ਵੋਟਾਂ ਤੋਂ ਪਹਿਲਾਂ ਆਉਣਾ, ਹੱਥ ਜੋੜ ਕੇ ਵੋਟਾਂ ਮੰਨਣੀ ਮੰਗਣੀਆਂ, ਪਰ ਉਸ ਤੋਂ ਬਾਅਦ ਪੰਜ ਸਾਲ ਤੁਹਾਨੂੰ ਦਿਖਣਾ ਨਹੀਂ। ਔਰ ਵੋਟਾਂ ਤੋਂ ਪਹਿਲਾਂ ਔਰ ਵੋਟਾਂ ਤੋਂ ਬਾਅਦ ਇਹਨਾਂ ਦੇ ਰਵੱਈਏ ਨੂੰ ਦੇਖ ਕੇ ਕਹਿ ਸਕਦੇ ਹਾਂ ਕਿ ਸਵਾਲ ਤਾਂ ਬਣਦਾ ਹੀ ਹੈ।
ਬਿਲਕੁਲ।
ਅੱਛਾ ਜੀ, ਗੱਲਬਾਤ ਕਰ ਲੈਂਦੇ ਹਾਂ ਕਿ ਭਾਰਤ ਔਰ ਕੈਨੇਡਾ ਦੇ ਵਿਵਾਦਾਂ ਦੇ ਵਿੱਚ ਇੱਕ ਚੀਨ ਦਾ ਵੱਡਾ ਨਾਮ ਆ ਰਿਹਾ ਮੈਮ।
ਬਿਲਕੁਲ ਕਸ਼ਮੀਰ ਜੀ, ਦੇਖੋ, ਜਿੱਥੇ ਭਾਰਤ ਦੇ ਉੱਪਰ ਵੱਡੇ ਵੱਡੇ ਇਲਜ਼ਾਮ ਲੱਗੇ ਨਾ, ਕੈਨੇਡਾ ਸਰਕਾਰ ਨੇ ਲਗਾਇਆ ਕਿ ਭਾਰਤ ਦੇ ਏਜੰਟਾਂ ਨੇ ਮਿਲ ਕੇ ਹਰਦੀਪ ਸਿੰਘ ਨਿੱਜਰ ਦੀ ਜਿਹੜੀ ਹੈ ਹੱਤਿਆ ਕਰਵਾਈ ਹੈ।
ਕਾਫੀ ਵਿਵਾਦ ਚੱਲਦਾ ਰਿਹਾ ਮੈਮ।
ਬਿਲਕੁਲ, ਭਾਰਤ ਨੂੰ ਜਾਂਚ ਵਿੱਚ ਸ਼ਾਮਿਲ ਹੋਣ ਦੇ ਲਈ ਵੀ ਕਿਹਾ ਗਿਆ, ਲੇਕਿਨ ਭਾਰਤ ਨੇ ਕਿਹਾ ਕਿ ਮੈਨੂੰ ਸਬੂਤ ਦਿਓ, ਮੈਂ ਜਾਂਚ ਵਿੱਚ ਸ਼ਾਮਿਲ ਹੋਵਾਂਗਾ।
ਹਾਂਜੀ ਜੀ ਜੀ ਹਾਂਜੀ
ਹਰ ਤਰੀਕੇ ਦੇ ਨਾਲ ਦਬਾਅ ਬਣਾਉਣ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੈ। ਫਿਰ ਕੈਨੇਡਾ ਸਰਕਾਰ ਨੇ ਕੀ ਕੀਤਾ, ਆਪਣਾ ਰਵੱਈਆ ਨਰਮ ਵੀ ਕਰ ਲਿਆ ਕਿ ਅਸੀਂ ਭਾਰਤ ਨਾਲ ਸੰਬੰਧ ਵੀ ਖਰਾਬ ਨਹੀਂ ਕਰਨੇ ਨੇ, ਕਿਉਂਕਿ ਸਾਡੇ ਬਹੁਤ ਸਾਰੇ ਰਿਲੇਸ਼ਨਸ ਹੈਗੇ ਨੇ, ਵਪਾਰਿਕ ਸੰਬੰਧ ਵੀ ਹੈਗੇ ਨੇ, ਬਹੁਤ ਸਾਰਾ ਪੈਸਾ ਜਿਹੜਾ ਆ ਕੈਨੇਡਾ ਦਾ ਭਾਰਤ ਦੇ ਵਿੱਚ ਇਨਵੈਸਟ ਤੇ ਲੱਗਾ ਹੋਇਆ ਹੈ, ਨਿਰਯਾਤ ਕੀਤਾ, ਭਾਰਤ ਦਾ ਵੀ ਲੱਗਿਆ ਹੋਇਆ।
ਜੀ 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 ਭਾਰਤ ਦਾ ਕਾਫੀ ਸਟੂਡੈਂਟ ਬੇਸ 'ਤੇ ਭਾਰਤ ਦਾ ਬਹੁਤ ਜਾ ਰਿਹਾ ਜੀ।
ਬਿਲਕੁਲ, ਤਾਂ ਅਜਿਹੇ ਦੇ ਵਿੱਚ ਜਿਹੜੀ ਵੱਡੀ ਅਪਡੇਟ ਸਾਹਮਣੇ ਨਿਕਲ ਕੇ ਆਈ ਹੈ ਕਿ ਇੱਕ ਬਲੌਗਰ ਹੈਗੀ ਹੈ ਜੈਨੀਫਰ ਜੇਂਗ, ਜਿਸਨੇ ਇਹ ਇੱਕ ਚੀਨੀ ਲੇਖਕ ਹੈ ਤੇ ਯੂਟਿਊਬਰ ਹੈ, ਜਿਸਦੇ ਹਵਾਲੇ ਤੋਂ ਇਹ ਗੱਲ ਆਖੀ ਹੈ ਕਿ ਚੀਨ ਸਰਕਾਰ ਦੇ ਜਿਹੜੇ ਏਜੰਟ ਸੀਗੇ ਉਹਨਾਂ ਦਾ ਹੱਥ ਹੈ ਹਰਦੀਪ ਸਿੰਘ ਨਿੱਜਰ ਦੇ ਕਤਲ ਦੇ ਵਿੱਚ। ਅਜਿਹੀਆਂ ਖਬਰਾਂ ਜਿਹੜੀਆਂ ਉਹ ਨਿਕਲ ਕੇ ਆਈਆਂ ਨੇ, ਸੋਸ਼ਲ ਮੀਡੀਆ ਤੇ ਵੀ ਖਬਰ ਜਿਹੜੀ ਹੈ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਟਾਈਮ ਬਲੌਗਰ ਜਿਹੜੀ ਜੈਨੀਫਰ ਜੈਂਗ ਹੈਗੀ ਹੈ ਉਹ ਸੋਸ਼ਲ ਮੀਡੀਆ ਦੀ ਸੁਰਖੀਆਂ ਬਣੀ ਹੋਈ ਹੈ, ਕਿਉਂਕਿ ਉਸ ਦਾ ਕਹਿਣਾ ਹੈ ਕਿ ਇੱਕ ਗੁਪਤ ਬੈਠਕ ਹੋਈ ਸੀਗੀ ਉਸ ਦੌਰਾਨ ਜਦੋਂ ਨਿੱਜਰ ਦੀ ਇੱਕ ਹੱਤਿਆ ਹੋਈ ਸੀਗੀ, ਠੀਕ ਹੈ, ਉਸ ਜਦੋਂ ਬੈਠਕ ਹੋਈ ਹੈ ਉਸ ਤੋਂ ਬਾਅਦ ਹੀ ਇਹ ਸਾਰਾ ਕਰਮਕਾਂਡ ਹੋਇਆ।
ਅੱਛਾ, ਚੀਨੀ ਨੁਮਾਇੰਦਿਆਂ ਦੀ ਬੈਠਕ ਹੋਈ ਸੀਗੀ ਉਹਨਾਂ ਦੀ ਨਿੱਜਰ ਦੀ ਹੱਤਿਆ ਤੋਂ ਬਾਅਦ ਪਹਿਲਾਂ, ਸੌਰੀ
ਜੀ ਜੀ, ਨਿੱਜਰ ਦੀ ਹੱਤਿਆ ਤੋਂ ਪਹਿਲਾਂ ਹੀ ਜਿਹੜੀ ਗੁਪਤ ਬੈਠਕ ਹੋਈ ਹੈ, ਜਿਸ ਤੋਂ ਬਾਅਦ ਨਿੱਜਰ ਦੀ ਹੱਤਿਆ ਦਾ ਇਹ ਸਾਰਾ ਕਾਂਡ ਹੋਇਆ ਹੈ। ਲੇਕਿਨ ਇਹ ਸਾਰੀ ਜੈਨੀਫਰ ਜਿਹੜੀ ਬੋਲਦੀ ਪਈ ਹੈ, ਇਹ ਵਲੌਗਰ ਹੈ, ਮੂਲ ਰੂਪ ਤੋਂ ਇੱਕ ਪੱਤਰਕਾਰ ਵੀ ਹੈ ਚੀਨ ਦੀ, ਲੇਕਿਨ ਉਸਨੇ ਵੀ ਇੱਕ ਲੇਖਕ ਤੇ ਇੱਕ ਯੂਟਿਊਬਰ ਹੈ ਚੀਨ ਦਾ ਹੀ, ਉਸਦੇ ਹਵਾਲੇ ਤੋਂ ਇਹ ਗੱਲ ਕਹੀ ਹੈ ਜੋ ਸੋਸ਼ਲ ਮੀਡੀਆ ਤੇ ਖਬਰ ਆ ਰਹੀਆਂ ਨੇ।
ਮੈਮ, ਬਹੁਤ ਵੱਡੀ ਗੱਲ ਆ ਜੇ ਤੁਸੀਂ ਜਿਸ ਤਰ੍ਹਾਂ ਦੱਸ ਰਹੇ ਹੋ ਕਿ ਚੀਨ ਦਾ ਹੱਥ ਹੋ ਸਕਦਾ।
ਜੀ
ਜੇਕਰ ਇਸ ਦੀ ਖਬਰ ਹੁੰਦੀ ਹੈ ਤਾਂ ਭਾਰਤ ਔਰ ਕੈਨੇਡਾ ਦੇ ਇੱਕ ਤਰ੍ਹਾਂ ਰਿਲੇਸ਼ਨ ਹੋਰ ਵੀ ਰਿਲੇਸ਼ਨ ਹੋਰ ਖਰਾਬ ਹੋ ਜਾਣਗੇ, ਕਿਉਂਕਿ ਟਰੂਡੋ ਨੇ ਜਿਸ ਤਰ੍ਹਾਂ ਇਲਜ਼ਾਮ ਲਗਾਇਆ ਪਰ ਇਸ ਪੀਐਮ ਮੋਦੀ ਔਰ ਪੂਰਾ ਭਾਰਤ ਇਸ ਗੱਲ ਨੂੰ ਲੈ ਕੇ ਬਿਲਕੁਲ ਨਾ ਖੁਸ਼ ਆ।
ਜੀ ਬਿਲਕੁਲ, ਜਿਸ ਤਰੀਕੇ ਦੇ ਨਾਲ ਗੱਲ ਕੀਤੀ ਜਾ ਰਹੀ ਹੈ ਕਿ ਚੀਨ ਦਾ ਹੱਥ ਹੋਵੇਗਾ, ਬਲੌਗਰ ਨੇ ਇਹ ਵੀ ਗੱਲ ਆਖੀ ਹੈ ਕਿ ਭਾਰਤ ਅਤੇ ਪੱਛਮੀ ਦੇਸ਼ਾਂ ਦੇ ਜਿਹੜੇ ਸੰਬੰਧ ਸੀਗੇ ਨੇ, ਇਹਨਾਂ ਨੂੰ ਹੋਰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਦੇ ਵਿੱਚ ਕਿਤੇ ਨਾ ਕਿਤੇ ਚੀਨ ਜਿਹੜਾ ਹੈ ਉਹ ਖਾਲਿਸਤਾਨੀਆਂ ਨੂੰ ਹੋਰ ਵੀ ਜ਼ਿਆਦਾ ਜਿਹੜਾ ਆ ਉਹਨੂੰ ਸਮਰਥਨ ਦੇ ਸਕਦਾ, ਵਧਾਵਾ ਦੇ ਸਕਦਾ ਹੈ।
ਇਹ ਮੇਰੇ ਖਿਆਲ ਚੀਨ ਦਾ ਵੱਡਾ ਹੱਥ ਹੋਣਾ ਭਾਰਤ ਔਰ ਕੈਨੇਡਾ ਦੇ ਇਸ ਵਿਵਾਦਿਤ ਮੁੱਦਿਆਂ 'ਤੇ ਇੱਕ ਵੱਡੀ ਇਹ ਜੰਗ ਛੇੜ ਸਕਦਾ ਔਰ ਵੱਡੀ ਜੰਗ ਖੜ੍ਹੀ ਹੋ ਸਕਦੀ ਆ।
ਜੀ ਜੀ
ਅਸਾਂ ਜੰਗ ਨੂੰ ਗੱਲ ਕਰ ਲੈਂਦੇ ਹਾਂ। Israel ਔਰ Hamas ਦੀ ਮੇਰੇ ਖਿਆਲ ਪਿਛਲੇ ਸ਼ਨੀਵਾਰ ਤੋਂ ਜੰਗ ਲੱਗ ਗਈ ਆ। ਮੇਰੇ ਖਿਆਲ Hamas ਨੇ Israel 'ਤੇ attack ਕਰਤਾ।
ਬਿਲਕੁਲ ਕਸ਼ਮੀਰ ਜੀ, ਦੇਖੋ ਜਿੱਥੇ ਇੱਕ ਭਾਰਤ ਤੇ ਕੈਨੇਡਾ ਸਰਕਾਰ ਦੇ ਵਿੱਚ ਜੰਗ ਹਲੇ ਚੱਲਦੀ ਪਈ ਹੈ, ਉਹਦਾ ਹਲੇ ਸੋਲੂਸ਼ਨ ਕਿਤੇ ਦੇਖਣ ਨੂੰ ਨਹੀਂ ਮਿਲ ਰਿਹਾ ਨਾ, ਗੱਲਬਾਤ ਚੱਲਦੀ ਪਈ ਹੈ ਕਿ ਕਿਸ ਦਾ ਹੱਥ ਹੈ ਕਿਹਦਾ ਨਹੀਂ, ਪਰ ਦੂਜੇ ਪਾਸੇ ਜਿਹੜੀ Hamas ਤੇ Israel ਦੇ ਵਿਚਕਾਰ ਜਿਹੜੀ ਜੰਗ ਛਿੜ ਗਈ ਹੈ, ਉਹ ਵੀ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਬਣ ਚੁੱਕਿਆ ਹੈ, ਕਿਉਂਕਿ Hamas ਨੇ Israel ਤੇ ਹਮਲਾ ਕੀਤਾ।
ਨਹੀਂ ਜੀ ਜੀ
ਉਹਨਾਂ ਦਾ ਕਹਿਣਾ ਆ ਕਿ ਅਸੀਂ ਦੱਸਣਾ ਚਾਹੁੰਦੇ, ਇਸ ਗੱਲ ਦਾ ਐਲਾਨ ਕਰਨਾ ਚਾਹੁੰਦੇ ਹਾਂ ਕਿ ਵੀ ਹੁਣ ਬਹੁਤ ਹੋਇਆ, ਕਿਉਂਕਿ Israel ਨੇ Hamas ਦੇ ਕੁਝ ਇਲਾਕਿਆਂ ਤੇ ਯੁੱਧ ਦੇ ਦੌਰਾਨ ਜੋ ਬੀਤੇ ਸਮੇਂ ਦੇ ਵਿੱਚ ਹੋਇਆ, ਉਹਨਾਂ ਦੇ ਇਲਾਕੇ ਤੇ ਕਬਜ਼ਾ ਕਰ ਰੱਖਿਆ
ਜੀ Hamas ਦੇ
Hamas ਦੇ ਇਲਾਕਿਆਂ ਤੇ। ਬਿਲਕੁਲ, ਕਿਉਂਕਿ Israel ਨੇ ਕਬਜ਼ਾ ਕੀਤਾ ਆ, ਉਸ ਤੋਂ ਬਾਅਦ ਉੱਥੇ ਕਈ ਸਾਰੇ ਰਾਕਟ ਦਾਗੇ ਗਏ ਨੇ ਤੇ Hamas ਜਿਹੜਾ ਹੈ ਹੁਣ ਚਾਹੁੰਦਾ ਹੈ ਕਿ ਉਹ ਸਾਰੇ ਇਲਾਕਿਆਂ ਤੇ ਮੇਰਾ ਕਬਜ਼ਾ ਹੋਵੇ ਤੇ ਮੇਰੇ ਇਲਾਕੇ ਤੋਂ ਜਿਹੜੇ ਰਹਿ ਰਹੇ ਨੇ ਲੋਕੀ, ਮਹਿਲਾਵਾਂ ਨੇ ਜਾਂ ਫਿਰ ਹੋਰ ਵੀ ਲੋਕੀ ਹੈਗੇ ਨੇ, ਉਹਨਾਂ ਦੇ Israel ਦੇ ਵੱਲੋਂ ਜਿਹੜੇ ਅਤਿਆਚਾਰ ਕੀਤੇ ਜਾ ਰਹੇ ਉਹਨਾਂ ਤੋਂ ਮੁਕਤੀ ਮਿਲ ਸਕੇ।
ਜੀ। ਅਸੀਂ ਜਿੱਥੇ ਆਰਤੀ ਜੀ ਆਪਾਂ ਸੁੱਖ ਸ਼ਾਂਤੀ ਨੂੰ ਲੈ ਕੇ ਅਰਦਾਸਾਂ ਕਰਦੇ ਹਾਂ, ਪਰ ਕਿਤੇ ਨਾ ਕਿਤੇ ਖਬਰਾਂ ਪੜ੍ਹਦੇ ਰਹਿੰਦੇ ਹਾਂ। ਭਾਰਤ ਕੈਨੇਡਾ ਦੀ ਜੰਗ ਅਜੇ ਛਿੜੀ ਹੋਈ ਸੀ, ਰੂਸ ਤੇ ਯੂਕਰੇਨ ਦਾ ਵੀ ਜੰਗ ਚੱਲਦੇ ਨੂੰ ਕਾਫੀ ਟਾਈਮ ਹੋ ਗਿਆ, ਮੇਰੇ ਖਿਆਲ ਕਰੀਬ ਸਾਲ ਦੇ ਹੋਣੇ ਵਾਲਾ,
ਜੀ ਬਿਲਕੁਲ, ਹੁਣ ਜਿਹੜੀਆਂ ਵੀ ਇਹ ਯੁੱਧ ਹੋ ਰਹੇ ਨੇ, ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ Hamas Israel ਦੇ ਯੁੱਧ ਨੂੰ ਵੀ ਲੈ ਕੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਇੱਕ ਟਵੀਟ ਕੀਤਾ ਆ। ਉਹਦੇ ਵਿੱਚ ਕਿਹਾ ਉਹਨਾਂ ਨੇ ਕਿ ਸਾਨੂੰ ਵੀ ਬਹੁਤ ਜ਼ਿਆਦਾ ਦੁੱਖ ਹੈ, ਇਸ ਗੱਲ ਦੀ ਚਿੰਤਾ ਆ।
ਕਿਉਂਕਿ ਸਾਡੇ ਨਾਗਰਿਕ, ਸਾਡੇ ਵਿਦਿਆਰਥੀ ਜਾਂ ਸਾਡੇ ਕਈ ਬਿਜ਼ਨਸਮੈਨ ਵੀ ਉੱਥੇ ਹੋ ਸਕਦੇ ਨੇ।
ਜੀ ਬਿਲਕੁਲ, ਹੋ ਸਕਦੇ ਨੇ, ਬਹੁਤ ਸਾਰੇ ਐਸੇ ਭਾਰਤੀ ਨਾਗਰਿਕ ਨੇ ਜੋ Israel ਦੇ ਵਿੱਚ ਵਸੇ ਨੇ, ਫਿਲਿਸਤੀਨ ਦੇ ਵਿੱਚ ਵਸੇ ਹੋਏ ਨੇ, ਤੇ ਕਿਤੇ ਨਾ ਕਿਤੇ ਇਸ ਗੱਲ ਦਾ ਦੁੱਖ ਜਤਾਇਆ ਹੈ ਤੇ Israel ਦੇ ਨਾਲ ਇਕਜੁੱਟਤਾ ਦੇ ਨਾਲ ਖੜੇ ਹੋਣ ਦਾ ਇਹ ਪ੍ਰਗਟਾਵਾ ਕੀਤਾ ਪ੍ਰਧਾਨ ਮੰਤਰੀ ਮੋਦੀ ਨੇ।
ਮੈਂ ਇਹ ਆਰਤੀ ਜੀ ਵੱਡਾ ਹੀ ਚਿੰਤਾ ਦਾ ਵਿਸ਼ਾ ਵਾ, ਕਿਉਂਕਿ Israel ਦੇ ਵਿੱਚ ਲਾ ਲਓ, Hamas ਦੇ ਵਿੱਚ ਲਾ ਲਓ, ਸਾਡੇ ਭਾਰਤੀ ਨੇ। ਉਧਰ ਕੈਨੇਡਾ ਔਰ ਆਪਣੇ ਭਾਰਤ ਦੇ ਵਿਵਾਦ ਦੇ ਮੁੱਦਿਆਂ ਦੇ ਬਾਰੇ ਵੀ ਪੰਜਾਬੀ ਔਰ ਪੂਰੇ ਭਾਰਤ ਦੇ ਕੈਨੇਡਾ ਦੇ ਵਿੱਚ ਕਾਫੀ ਮਾਤਰਾ ਵਿੱਚ ਸਾਡੇ ਸਟੂਡੈਂਟ ਨੇ, ਸਾਡੇ ਬਿਜ਼ਨਸਮੈਨ ਨੇ, ਇਹਨਾਂ ਚੀਜ਼ਾਂ ਨੂੰ ਲੈ ਕੇ ਬਹੁਤ ਹੀ ਚਿੰਤਾ ਦਾ ਵਿਸ਼ਾ ਬਣਿਆ ਹੋਇਆ। ਪਰ ਵੱਡੀ ਗੱਲ ਇਹ ਹੈ ਕਿ ਕਿਤੇ ਨਾ ਕਿਤੇ ਚਾਹੇ ਦੇਸ਼ਾਂ ਦੀ ਲੜਾਈ ਹੋਵੇ, ਚਾਹੇ ਰਾਜਨੀਤਾਂ ਦੀ ਆਪਸ ਵਿੱਚ ਲੜਾਈ ਹੋਵੇ, ਪਿਸਦਾ ਹੈ ਜੋ ਆਮ ਇਨਸਾਨ ਹੀ ਹੈ।
ਬਿਲਕੁਲ ਕਸ਼ਮੀਰ ਜੀ, ਆਮ ਇਨਸਾਨ ਹੀ ਪਿਸਦਾ ਹੈ। ਜਿਸ ਤਰ੍ਹਾਂ ਦੀ ਤੁਸੀਂ ਅੱਜ ਮੇਰੇ ਨਾਲ ਅਜਿਹੇ ਮੁੱਦੇ ਤੇ ਗੱਲਬਾਤ ਕੀਤੀ, ਅਜਿਹੇ ਜਿਹੜੇ ਸਵਾਲ ਤੁਹਾਡੇ ਮਨ ਦੇ ਵਿੱਚ ਸੀਗੇ, ਉਹੀ ਸਵਾਲ ਜਨਤਾ ਦੇ ਮਨ ਦੇ ਵਿੱਚ ਵੀ ਹੋਣਗੇ, ਜਿਹੜੇ ਦਰਸ਼ਕ ਸਾਨੂੰ ਦੇਖ ਰਹੇ ਉਹਨਾਂ ਦੇ ਮਨ ਦੇ ਵਿੱਚ ਹੋਣਗੇ। ਤੇ ਜੇਕਰ ਹੋਰ ਕੋਈ ਵੀ ਉਹਨਾਂ ਦੇ ਵਿਚਾਰ ਜਾਂ ਕੋਈ ਸਵਾਲ ਨੇ ਤਾਂ ਸਾਡੇ ਚੈਨਲ ਦੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਆਪਣੇ ਵਿਚਾਰ ਕਮੈਂਟ ਕਰੋ, ਤਾਂ ਕਿ ਤੁਹਾਡੇ ਮੁੱਦਿਆਂ ਨੂੰ ਵੀ ਅਸੀਂ ਇਸ ਪ੍ਰੋਗਰਾਮ ਦੇ ਰਾਹੀਂ ਜਨਤਕ ਕਰ ਸਕੀਏ।
ਧੰਨਵਾਦ।